ਤੇ 2 ਅਪ੍ਰੈਲ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮੁਕੇਰੀਏ ਵਿਖੇ ਰਾਤ 8:30 ਵਜੇ ਦੇ ਕਰੀਬ ਸੁਨਿਆਰੇ ਦੀ ਦੁਕਾਨ ਤੇ 2 ਲੱਖ ਦੀ ਨਕਦੀ ਗਹਿਣੇ ਅਤੇ ਹੋਰ ਸਮਾਨ ਲੁੱਟਣ ਵਾਲੇ ਗਰੋਹ ਦੇ ਪੰਜ ਵਿਅਕਤੀਆਂ ਨੂੰ ਕਾਬੂ ਕਰਕੇ ਇਸ ਮਾਮਲੇ ਨੂੰ ਹੱਲ ਕਰਵਾਉਣ ਦਾ ਦਾਅਵਾ ਕੀਤਾ ਹੈ ਵਪਾਰਕ ਘਾਟੇ ਨੂੰ ਪੂਰਾ ਕਰਨ ਲਈ ਸੁਨਿਆਰੇ ਨੇ ਖੁਦ ਹੀ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਵਾਇਆ ਸੀ ਇਸ ਮਾਮਲੇ ਵਿੱਚ ਦੋ ਹੋਰ ਵਿਅਕਤੀਆਂ ਨੂੰ ਕਾਬੂ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਪ੍ਰੈਸ ਕਾਨਫਰੰਸ ਦੌਰਾਨ ਪੁਲਿਸ ਨੇ ਕੀ ਖੁਲਾਸੇ ਕੀਤੇ ਆ ਸੁਣਦੇ ਆ ਪਿਛਲੇ ਦਿਨੀ ਮਕੇਰੀਆਂ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਵਾਰਦਾਤ ਹੋਈ ਸੀ ਮਕੇਰੀਆਂ ਬੜੀ ਸੈਂਸੇਸ਼ਨਲ ਕ੍ਰਾਈਮ ਸੀਗਾ ਕਿਉਂਕਿ ਥਾਣੇ ਤੋਂ ਬਿਲਕੁਲ 200 300 ਮੀਟਰ ਤੇ ਇਹ ਸ਼ਾਪ ਹੈਗੀ ਆ ਔਰ ਰਾਤ ਦੇ ਸਮੇ ਇਹ ਵਾਰਦਾਤ ਹੋਈ ਸੀ ਪੈਸੇ ਪਲੱਸ 골ਡ ਸਨੇਚਿੰਗ ਕਰਕੇ ਲੈ ਗਏ ਜੋ ਉਹਨਾਂ ਨੇ 30 25 ਟੋਲੇ ਸੋਨਾ ਲਖਾਇਆ ਸੀ ਹੋਰ 골ਡ ਲਖਾਇਆ ਸੀਗਾ ਔਰ ਕੈਸ਼ ਲਖਾਇਆ ਸੀ ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਸੀਗੀਆਂ ਇਸੀ ਦੌਰਾਨ ਹੀ ਅਸੀਂ ਇੱਕ ਐਫਆਰ ਨੰਬਰ 143 ਦਰਜ ਕੀਤੀ ਇੱਥੇ ਹੁਸ਼ਿਆਰਪੁਰ ਉਹਦੇ ਵਿੱਚ ਰੋਹਿਤ ਆਂਡੇ ਨੂੰ ਅਸੀਂ ਗ੍ਰਿਫਤਾਰ ਕੀਤਾ ਦੈਨ ਉਹਦੀ ਇਨਵੈਸਟੀਗੇਸ਼ਨ ਡੂਰਿੰਗ ਇਨਟੈਰੋਗੇਸ਼ਨ ਹੰਟ ਜਿਹੜਾ ਇਹ ਆਂਡੇ ਨੇ ਫਰਦਰ ਇਨਵੈਸਟੀਗੇਸ਼ਨ ਚ ਜਿਹੜੀਆਂ ਗੱਲਾਂ ਦਸੀਆਂ ਸਾਨੂੰ ਹੈਰਾਨੀ ਜਨਕ ਸੀ ਉਹਦੇ ਵਿੱਚ ਇਹਨਾਂ ਨੇ ਇਸ ਸ਼ਾਪ ਦੇ ਓਨਰ ਨੇ ਆਪ ਹੀ ਪਲਾਨ ਕਰਕੇ ਇਹ ਜਿਹੜੀ ਫਰੋਤੀ ਬਾਰਦਤ ਸੀ ਸੋਰੀ ਜਿਹੜੀ ਕੋਦੀ ਕੀਤੀ ਹੈ ਉਹਨੇ ਆਪ ਹੀ ਪਲਾਨ ਕੀਤਾ ਸੀਗਾ ਜੋੜੇ ਨੇ ਅਨਿਤ ਅਤਿਨ ਜੋੜੇ ਨੇ ਔਰ ਉਹਦੇ ਵਿੱਚੋਂ ਅਸੀਂ ਜਿਹੜੇ ਪਲੈਨਰ ਸੀਗੇ ਪਰਮਵੀਰ ਅਭਿਸ਼ੇਸ਼ ਰਾਣਾ ਪ੍ਰਹਲਾਦ ਸਾਹਿਲ ਤੇ ਰੋਹਿਤ ਹੰਡਾ ਐਂਡ ਅਤਿਨ ਜੋੜਾ ਇਹ ਗ੍ਰਿਫਤਾਰ ਅਸੀਂ ਕਰ ਲਏ ਹੈਗੇ ਆ ਔਰ ਦੋ ਦੋਸ਼ੀ ਹਲੇ ਰਹਿੰਦੇ ਹੈਗੇ ਆ ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ ਔਰ ਜਿਹੜਾ ਇਹਨੇ ਵਾਰਦਾਤ ਕਰਨ ਲਈ ਕੈਸ਼ ਦਿੱਤਾ ਸੀ ਟੋਟਲ 6 ਲੱਖ ਦਿੱਤਾ ਸੀ 6 ਲੱਖ ਚੋਂ 3 ਲੱਖ ਜਿਹੜਾ ਹੈਗਾ ਉਹ ਰਿਕਵਰ ਹੋ ਗਿਆ ਹੈਗਾ ਔਰ ਜਿਹੜੇ ਵੈਪਨ ਯੂਜ਼ ਹੋਏ ਸੀ ਉਹ ਵੀ ਰਿਕਵਰ ਹੋ ਗਏ ਪਲੱਸ ਜਿਹੜਾ ਡੀਵੀਆਰ ਇਹ ਲਾ ਕੇ ਲਗਾਏ ਸੀ ਉਥੋਂ ਸ਼ਾਪ ਤੋਂ ਉਹ ਡੀਵੀਆਰ ਵੀ ਰਿਕਵਰ ਹੋ ਗਿਆ ਹੈ ਸਰ ਰਿਸਕ ਕਿੱਸਗਾ ਜੋ ਕਹਾਣੀ ਘੜੀ ਗਈ ਹੈ ਸਰ ਕਲ ਇਹਨਾਂ 6 ਲੱਖ ਰੁਪਏ ਕਿੱਥੇ ਕੱਲ ਹੀ ਦਿੱਤਾ ਹੈ ਸਰ ਬੀਸਿਕਲੀ ਜਦੋਂ ਇਹ ਵਾਰਦਾਤ ਕੱਲ ਨੂੰ ਕਹਿ ਰਿਹਾ ਸੀਗਾ ਤੇ ਉਹ ਬੰਦੇ ਕਹਿੰਦੇ ਵੀ ਸਾਨੂੰ ਕੀ ਇਸ ਵਿੱਚ ਬੈਨੀਫਿਟ ਹੋਏਗਾ ਵੀ ਇਹ ਸਾਨੂੰ ਕੀ ਮਿਲੇਗਾ ਜੇ ਵਾਰਦਾਤ ਅਸੀਂ ਕਰਨੀ ਹੈ ਤੇ ਉਹਦੇ ਲਈ ਇਹਨੇ 6 ਲੱਖ ਦਿੱਤਾ ਸੀ ਤੇ ਮੇਰੀ ਦੁਕਾਨ ਤੇ ਤੁਸੀਂ ਵਾਰਦਤ ਕਰੋ ਤੇ ਮੈਂ ਤੁਹਾਨੂੰ ਪੈਸੇ ਦਵਾਂਗਾ ਉਹਦਾ ਰੀਜ਼ਨ ਸੀਗਾ ਮੇਨ ਇਹਦੀ ਇੱਕ ਲਿਮਟ ਚੱਲ ਰਹੀ ਹੈਗੀ ਆ ਬੈਂਕ ਚ ਅਪ੍ਰੋਕਸੀਮੇਟਲੀ 30 ਲੱਖ ਦੇ ਲਾਗੇ ਹੈਗੀ ਹੈ ਲਿਮਟ ਉਹ ਔਰ ਇਹਨੇ ਇੰਸਟਾਗ੍ਰਾਮ ਤੇ ਕਿਤੇ ਰੀਲ ਦੇਖੀ ਸੀ ਵੀ ਜੇਕਰ ਕਿਸੇ ਦੀ ਲਿਮਟ ਚੱਲਦੀ ਹੋਵੇ ਤਾਂ ਉਹਨੇ ਕਰੇ ਚੋਰੀ ਹੋ ਜਾਵੇ ਉਹਦੀ ਸ਼ਾਪ ਤੇ ਚੋਰੀ ਹੋ ਜਾਵੇ ਜਾਂ ਕੋਈ ਡਕੈਤੀ ਹੋ ਜਾਵੇ ਤਬ ਬੈਂਕ ਉਹਨੂੰ ਐਕਸਟੈਂਡ ਕਰ ਦਿੰਦੀ ਆ ਘੱਟੋ ਘੱਟ 1 ਸਾਲ ਲਈ ਫਿਰ ਕੋਈ ਉਤਗੋ ਕਿਸ਼ਤ ਜਾਂ ਵਿਆਜ ਨਹੀਂ ਲਿਆ ਜਾਂਦਾ 1 ਸਾਲ ਲਈ ਸਰ ਜੁਐਲਰੀ ਦੀ ਕੀ ਸਚਾਈ ਹੈ ਜਿਹੜੀ ਜੈਬਰੀ ਗਈ ਜਾਣੀ ਸੀ 16 ਅੰਸਾਰ ਜੁਐਲਰੀ ਜਿਹੜੀ ਆ ਜਿਹੜੀ ਹੁਣ ਵੀ ਇਨਟੈਰੋਗੇਸ਼ਨ ਚਾਹੀਏ ਉਹ ਸੀਗੀ ਆਰਟੀਫੀਸ਼ੀਅਲ ਜੁਐਲਰੀ ਸੀਗੀ ਜਿਹੜੀ origignal ਸੀਗੀ ਇੱਕ ਚੇਨ ਸੀਗੀ 1.5 ਤੋਲੇ ਦੀ ਔਰ ਇੱਕ ਮੰਦਰੀ ਹੈਗੀ ਸੀ 1/4 ਤੋਲੇ ਦੀ ਕਿਉਂ ਸਰ ਅਰੈਸਟ ਹੋਣ ਕੀਤੇ ਆ ਕਿ ਇਹ ਪ੍ਰੋਪਰ ਰਿਟੇਰ ਹੈ ਤਾਂ ਕਿ ਬਸ ਆ ਇਹਨਾਂ ਵਿੱਚੋਂ ਜਿਹੜਾ ਜਿਹੜਾ ਤਾਂ ਹੈਗਾ ਰਾਣਾ ਹੈਗਾ ਇਹ ਲੜਾਈਆਂ ਝਗੜਿਆਂ ਦੀ ਇਹਦੇ ਵਾਰਦਾਤਾਂ ਹੈਗੀਆਂ ਪਲੱਸ ਜਿਹੜਾ ਰੋਹਿਤ ਹੰਡਾ ਆ ਇਹਦੇ ਤੇ ਮਰਡਰ ਦਾ ਤੇ ਲੜਾਈਆਂ ਝਗੜਿਆਂ ਦੇ ਪਰਚੇ ਹੈਗੇ ਆ ਔਰ ਇਹਦੇ ਤੋਂ ਹੀ ਇਹ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ ਇਲੀਗਲ ਸਾਡੀ ਇਲੀਗਲ ਵੈਪਨ ਦੀ ਤੁਸੀਂ ਦੱਸਿਆ ਵੀ ਪਹਿਲਾਂ ਆਪਾਂ ਇੱਕ ਰੋਹਤ ਹੰਡਾ ਦਾ ਬੰਦਾ ਪਟਾ ਕੇ ਇਹ ਨਾਰਮਲ ਪੁਲਿਸ ਕਾਰਜ ਦੇ ਵਿੱਚ ਥੋੜੇ ਜਾਂ ਇਹਦੇ ਇਹੇ ਤੇ ਸ਼ੱਕ ਚਰ ਜਾਣਾ ਬੇਸ਼ੱਕ ਸਾਨੂੰ ਇਹਦੇ ਤੇ ਸ਼ੱਕ ਵੀ ਸੀਗਾ ਪਲੱਸ ਸਾਡੇ ਕੋਲ ਹੋਰ ਵੀ ਇੰਟ ਸੀਗੀ ਵੀ ਇਹ ਸ਼ਹਿਰ ਦੇ ਵਿੱਚ ਕੋਈ ਵੱਡੀ ਵਾਰਦਾਤ ਕਰਨ ਨੂੰ ਫਿਰਦਾ ਇਹਨੇ ਵੈਪਨ ਲੈ ਲੈਂਦੇ ਆ ਤੁਹਾਨੂੰ ਯਾਦ ਹੋਊਗਾ ਇੱਕ ਇਨਸਪੈਕਟਰ ਦੇ ਬੇਟੇ ਦਾ ਮਰਡਰ ਹੋਇਆ ਸੀਗਾ ਉਹਦੇ ਚ ਇਹ ਕਿਉ ਸੀਗਾ ਹੰਡਾ ਇਹ ਉਦੋਂ ਜੇਲ੍ਹ ਚੋਂ ਬਾਹਰ ਆਇਆ ਹੋਇਆ ਤੇ ਇਹਨੇ ਹੁਣ ਫਰਦਰ ਆਉਣ ਵਾਲੇ ਦਿਨਾਂ ਚ ਹਿਆਰਪੁਰ ਦੇ ਵਿੱਚ ਕੋਈ ਨਵੀਂ ਵਾਰਦਾਤ ਵੀ ਕਰਨ ਨੂੰ ਫਿਰਦਾ ਸੀ ਉਹਦੇ ਤੇ ਸਾਡੀ ਵਾਲੇ ਇਨਕੁਇਰੀ ਚਲ ਰਹੀ ਹੈ ਜੀ ਅ ਤਿੰਨ ਜਿਹੜਾ ਅਦਿਨ ਦਾ ਦੋਸਤ ਪ੍ਰਲਾਦ ਹੈਗਾ ਪ੍ਰਲਾਦ ਦਾ ਦੋਸਤ ਰਾਣਾ ਹੈਗਾ ਰਣਾ ਹੰਡੇ ਦਾ ਨੋਨ ਹੈਗਾ ਇਹ ਗਾਂ ਤੋਂ ਗਾਂ ਤਾਲਮਿਲ ਹੋਇਆ ਇਹ ਤਾਂ ਹੀ ਸਾਰਾ ਗਰੁੱਪ ਕ੍ਰੀਏਟ ਹੋਇਆ ਕਿਉਂਕਿ ਅਤਿਨ ਆਂਡੇ ਹਾਂ ਦੂਜੀ ਨੂੰ ਨਹੀਂ ਜਾਣਦਾ ਉਹ ਪ੍ਰਲਾਦ ਨੂੰ ਜਾਣਦਾ ਪ੍ਰਲਾਦ ਰਾਣੀ ਨੂੰ ਜਾਣਦਾ ਇਸ ਤਰ੍ਹਾਂ ਇਹ ਚੇਨ ਬਣੀ ਹੈ ਵਿੱਚ ਚੋਲ ਦੀ ਤੇ ਕੰਮ ਕੀਤਾ ਯੈਸ ਯਰ ਸਰ ਟੋਟਲ ਕਿੰਨੇ ਬੰਦੇ ਨੇ ਜਿਸ ਕਿਤੇ ਕਿੰਨੇ ਜਿਫਤਾਰ ਕਰ ਲਏ ਨੇ ਟੋਟਲ 8 ਬੰਦੇ ਇਸ ਵਿੱਚ ਆਏ ਸੀ ਗਾਂ ਤੋਂ ਗੱਲ ਕਰਾਉਣ ਵਾਲੇ ਕਿਉਂਕਿ ਜਿਹੜੇ ਆਂਡੇ ਉਹਨਾਂ ਨੂੰ ਤਾਂ 1.5 ਲੱਖ ਮਿਲਿਆ ਪਿੱਛੇ ਪਿੱਛੇ ਪੈਸੇ ਰਹਿ ਗਏ ਕਿਸੇ ਨੇ ਲੱਖ ਪਹਿਲੇ ਰੱਖ ਲਿਆ ਕਿਸੇ ਨੇ 50000 ਰੱਖ ਲਿਆ ਇਸ ਤਰੀਕੇ ਨਾਲ ਪੈਸੇ ਵੰਡੇ ਗਏ ਸਾਰੇ ਬਸ ਕਿੰਨੀ ਕੰਸਿਡਰ ਕਰੀਏ ਫਰਦ ਹੁੰਦੇ ਪਰ ਅੱਜ ਇਹਦਾ ਵੈਪਨ ਦਿਖਾਈ ਦਿੱਤਾ ਜਦੋਂ ਇਹ ਠੀਕ ਹੋ ਰਿਹਾ ਤੁਸੀਂ ਦੱਸੋ ਸਰ ਇਸ ਵੀਪਨ ਦੀ ਇਨਵੈਸਟੀਗੇਸ਼ਨ ਹੋ ਰਹੀ ਸਰ 100% ਕਿ ਇਹ ਕਿਉਂਕਿ ਜਿਹੜਾ ਇਹ ਵੈਪਨ ਆ ਬਹੁਤ ਹੀ ਵਧੀਆ ਕੁਆਲਟੀ ਦਾ ਵੈਪਨ ਹੈਗਾ ਆ ਔਰ ਕਿੱਥੋਂ ਕਿਹੜੇ ਸੋਰਸਸ ਰਾਹੀਂ ਇਹਦੇ ਕੋਲ ਪਹੁੰਚਿਆ ਆ ਕੀ ਹੈ ਆ ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੇ ਚੱਲ ਰਹੀ ਹੈ ਜਵਾਦਰੀ ਸ਼ੋਰੂ ਕਹਿੰਦਾ ਅਤਿ ਜੋੜੇ ਚਾਹਦੇ ਜਵਾਦਰੀ ਹੋਰ ਵੀ ਸਮਝੇ ਮੈਂ ਉਹਨਾਂ ਨੂੰ ਨਹੀਂ ਕਿਉਂਕਿ ਉਹਦਾ ਇਕੱਲਾ ਹੀ ਹੈਗਾ ਇਹ ਇਹਦੇ ਫਾਦਰ ਦੀ ਡੈਥ ਹੋ ਗਈ ਅਪਰਕਸੀਮੇਟਲੀ 4 ਸਾਲ ਪਹਿਲਾਂ ਤੇ ਇਹੀ ਆਪ ਹੀ ਸ਼ਾਪ ਚਲਾ ਰਿਹਾ ਆ ਤੇ ਇਹਦੀਆਂ ਸਿਸਟਰ ਹੈਗੀਆਂ ਉਹ ਮੈਰਿਡ ਹੈਗੀਆਂ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹਲੇ ਤੱਕ ਦੀ ਇਨਵੈਸਟੀਗੇਸ਼ਨ ਚ ਇਹਦੀ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹੈਗੀ ਫਰਦਰ ਜੇ ਇਨਵੈਸਟੀਗੇਸ਼ਨ ਚਾਹੀਏਗਾ ਤਾਂ ਕਰਾਂਗੇ ਸਰ ਕਿੰਨਾ ਕੈਸ਼ ਪ੍ਰੋਫੈਸਰ 3 ਲੱਖ ਦੇ ਆ 3 ਲੱਖ ਹੋ ਗਿਆ ਰਕਮ ਬਾਕੀਆਂ ਲਈ ਸਾਡੀ ਪੈਣੀ ਹੈ। ਕੇਸ 3 ਲੱਖ ਦੀ ਗੱਲ ਆ ਕੋਲ ਆ ਸਾ ਜੀ ਕਿੰਦਾ ਇੱਕ ਇਸ ਕਿੰਦਾ ਹੋਇਆ ਇਹ ਕਿ ਇਹਨਾਂ ਦੇ 3 ਮਹੀਨੇ ਤੋਂ ਬਾਅਦ ਆ ਪੈਣੀ। ਇਹ ਇਹ ਦੱਸਿਆ ਜੀ ਮੈਂ ਪਹਿਲਾਂ ਹੀ ਦੱਸ ਕੇਟਿਆਂ ਤੁਸੀਂ ਸ਼ਾਇਦ ਲੇਟ ਆਏ ਜੀ। ਠੀਕ। ਓਕੇ ਠੀਕ ਹੈ ਸਰ। ਬੰਦ ਕਰ।